ਪਠਾਨਕੋਟ ਵਿਖੇ ਜੈ ਸ਼੍ਰੀ ਬਾਬਾ ਲਾਲ ਦਿਆਲ ਜੀ ਦੇ ਵੱਲੋਂ ਅਬਰੋਲ ਨਗਰ ਪਠਾਨਕੋਟ ਵਿਖੇ ਸਥਾਪਨਾ ਦਿਵਸ ਤੇ ਸੇਵਕ ਅਸ਼ੋਕ ਮਹਾਜਨ ਦੀ ਪ੍ਰਧਾਨਗੀ ਹੇਠ ਵਿਸ਼ਾਲ ਧਾਰਮਿਕ ਪ੍ਰੋਗਰਾਮ ਕਰਵਾਇਆ ਗਿਆ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਧਿਆਨਪੁਰ ਧਾਮ ਦੀ ਗੱਦੀ ਦੇ ਬਿਰਾਜਮਾਨ ਸ਼੍ਰੀ 1008 ਦੇ ਮਹੰਤ ਸ਼੍ਰੀ ਰਾਮ ਸੁੰਦਰ ਜੀ ਮਹਾਰਾਜ ਉਚੇਚੇ ਤੌਰ ਤੇ ਪਹੁੰਚੇ ਤੇ ਜਿਨ੍ਹਾਂ ਦਾ ਪਠਾਨਕੋਟ ਤੇ ਆਸ-ਪਾਸ ਦੇ ਇਲਾਕਿਆਂ ਤੋਂ ਵੱਡੀ ਗਿਣਤੀ 'ਚ ਪਹੁੰਚੀ ਸੰਗਤਾਂ ਵੱਲੋਂ ਫੁੱਲਾਂ ਦੀ ਵਰਖਾ ਕਰਕੇ ਭਰਵਾਂ ਸਵਾਗਤ ਕੀਤਾ ਗਿਆ। ਉਪਰੰਤ ਮਹੰਤ ਸ਼੍ਰੀ ਰਾਮ ਸੁੰਦਰ ਮਹਾਰਾਜ ਨੇ ਸੰਗਤਾਂ ਨੂੰ ਆਸ਼ੀਰਵਾਦ ਦਿੱਤਾ ਅਤੇ ਅੰਮ੍ਰਿਤ ਸੰਚਾਰ ਕੀਤਾ। ਇਸ ਮੌਕੇ ਅਬਰੋਲ ਨਗਰ ਪਠਾਨਕੋਟ ਦੇ ਸਥਾਪਨਾ ਦਿਵਸ ਤੇ ਜੈ ਸ਼੍ਰੀ ਬਾਬਾ ਲਾਲ ਜੀ ਦੇ ਆਸ਼ੀਰਵਾਦ ਲੈਣ ਦੇ ਲਈ ਸਵੇਰ ਤੋਂ ਹੀ ਸੰਗਤਾਂ ਜਿਹੜੀਆਂ ਨੇ ਉਹ ਭਾਰੀ ਭੀੜ ਇਕੱਠੀ ਹੋਈ ਪਈ ਸੀ ਤੇ ਲੰਬੀਆਂ ਕਤਾਰਾਂ ਦੇ ਵਿੱਚ ਖੜੇ ਹੋ ਕੇ ਉੱਚੀ ਆਵਾਜ਼ ਦੇ ਵਿੱਚ ਬਾਬਾ ਲਾਲ ਦਿਆਲ ਜੀ ਦੇ ਗੁਣਗਾਨ ਕਰਨ ਵਾਲੀ ਸੰਗਤਾਂ ਨੇ ਮਾਹੌਲ ਪੂਰਾ ਸ਼ਰਧਾਲੂਮਈ ਕਰ ਦਿੱਤਾ। ਤੇ ਇਸ ਮੌਕੇ ਤੇ ਸੰਗਤਾਂ ਨੇ ਆਪਣੇ ਭਜਨਾਂ ਦੇ ਨਾਲ ਸੰਗਤਾਂ ਨੂੰ ਨਿਹਾਲ ਕੀਤਾ ਤੇ ਉੱਥੇ ਮੌਜੂਦ ਹਜ਼ਾਰਾਂ ਸੰਗਤਾਂ ਨੇ ਸਤਿਗੁਰੂ ਬਾਬਾ ਲਾਲ ਦਿਆਲ ਜੀ ਮਹਾਰਾਜ ਜੀ ਦੀ ਮੂਰਤੀ ਅੱਗੇ ਮੱਥਾ ਟੇਕਿਆ ਤੇ ਪਰਿਵਾਰ ਦੀ ਸੁੱਖ ਸ਼ਾਂਤੀ ਦੀ ਅਰਦਾਸ ਕੀਤੀ। ਦੱਸ ਦਈਏ, ਇਸ ਸਥਾਪਨਾ ਦਿਵਸ ਮੌਕੇ ਤੇ ਜਿਹੜੇ ਨੇ ਸਭ ਤੋਂ ਪਹਿਲਾਂ ਸੇਵਾਦਾਰ ਅਸ਼ੋਕ ਮਹਾਜਨ ਅਤੇ ਹੋਰ ਸ਼ਰਧਾਲੂਆਂ ਦੇ ਵੱਲੋਂ ਸਤਿਗੁਰੂ ਬਾਬਾ ਲਾਲ ਦਿਆਲ ਜੀ ਮਹਾਰਾਜ ਜੀ ਦੀ ਮੂਰਤੀ ਨੂੰ ਮੰਤਰਾਂ ਉਚਾਰਨ ਦੇ ਨਾਲ ਜਿਹੜਾ ਹੈ ਉਹ ਪੰਚਾਮ੍ਰਿਤ ਦੇ ਨਾਲ ਜਿਹੜਾ ਇਸ਼ਨਾਨ ਕਰਵਾਇਆ ਤੇ ਉਪਰੰਤ ਜਿਹੜਾ ਹੈ ਸੰਗਤਾਂ ਦੇ ਵੱਲੋਂ ਆਸ਼ੀਰਵਾਦ ਜਿਹੜਾ ਹੈ ਉਹ ਗ੍ਰਹਿਣ ਕੀਤਾ ਗਿਆ।
ਗੁਰਦੁਆਰਾ ਅਬਰੋਲ ਨਗਰ ਪਠਾਨਕੋਟ ਦਾ 20ਵਾਂ ਜਿਹੜਾ ਵਾਰਸ਼ਿਕ ਉਤਸਵ ਹੈ। ਅੱਜ ਦੇ ਦਿਨ ਸਤਿਗੁਰੂ ਬਾਬਾ ਲਾਲ ਜੀ ਦੀ ਇਸ ਮੰਦਿਰ 'ਚ ਸਥਾਪਨਾ ਹੋਈ ਸੀਗੀ। ਉਸ ਉਪਲਕਸ਼ 'ਚ ਹਰ ਦਿਨ, ਹਰ 19 ਜਨਵਰੀ ਨੂੰ ਤੇ ਗੁਰੂ ਜੀ ਦਰਸ਼ਨ ਦਿੰਦੇ ਨੇ ਸੰਗਤ ਨੂੰ ਤੇ ਆਸ਼ੀਰਵਾਦ ਦਿੰਦੇ ਨੇ। ਉਸੀ ਸਿਲਸਿਲੇ 'ਚ ਅੱਜ ਮਹੰਤ ਸ਼੍ਰੀ ਰਾਮ ਸੁੰਦਰ ਦਾਸ ਧਿਆਨਪੁਰ ਤੋਂ 1008 ਸ਼੍ਰੀ ਰਾਮ ਸੁੰਦਰ ਦਾਸ ਜੀ ਸੰਗਤ ਨੂੰ ਦਰਸ਼ਨ ਦੇਣ ਤੇ ਆਸ਼ੀਰਵਾਦ ਦੇਣ ਲਈ ਪਧਾਰੇ ਨੇ। ਸੰਗਤ ਦੇਖੋ, ਇੱਥੇ ਸੰਗਤਾਂ ਨੂੰ ਪਹਿਲੇ ਸਤਸੰਗ, ਉਹਦੇ ਬਾਅਦ ਲੰਗਰ ਭੰਡਾਰਾ ਤੇ ਉਹਦੇ ਬਾਅਦ ਆਸ਼ੀਰਵਾਦ ਲੈ ਕੇ ਤੇ ਸੰਗਤ ਬੜੀ ਪ੍ਰਸੰਨ ਹੋ ਕੇ ਇੱਥੋਂ ਜਾਂਦੀ ਹੈ। ਦੇਖੋ, ਤੁਸੀਂ ਦੇਖ ਰਹੇ ਹੋ, ਮੇਰੇ ਹਿਸਾਬ ਨਾਲ ਸ਼ਾਮ ਤੱਕ ਹੋਈ ਹੈ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ report.
Welcome to Roots Country School, the largest boarding school in the Shimla Hills. For 21 years, we've delivered 100% board exam success. With smart classrooms, a library, and science labs, learning thrives. Our in-house mess, bakery, and tuck shop ensure nutritious meals. From dance and music rooms to a cinema hall, all-weather pool, and expert sports coaches, students excel in every way. Rooted in excellence, admissions open. Enroll today.